Kisan Union ਦੇ ਪ੍ਰਧਾਨ ਨੇ, ਉਹ ਤੁਹਾਡੇ ਨਾਲ ਦੋ ਚਾਰ ਗੱਲਾਂ ਸਾਂਝੀਆਂ ਕਰਨਗੇ। ਕਸ਼ਮੀਰ ਸਿੰਘ ਜੀ ਪੰਨੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਆਮ ਗੱਲ ਆਉਂਦੀ ਆ ਵੀ ਜਿਹੜਾ ਹਿੱਟ ਐਂਡ ਰਨ ਕਾਨੂੰਨ ਬਣਾਇਆ, ਉਹਤੇ ਅਸੀਂ ਜਦੋਂ ਇੱਥੇ ਮਹਿਤਪੁਰ ਦੇ ਵਿੱਚ ਇਕੱਠੇ ਹੋਏ ਸੀਗੇ, ਉੱਥੇ ਵੀ ਅਸੀਂ ਪਹੁੰਚੇ ਸੀ। ਉਸ ਤੋਂ ਬਾਅਦ ਇੱਕ ਮੈਂ ਬਿਆਨ ਵੀ ਲਾਇਆ ਸੀਗਾ ਕਿ ਜਿਹੜਾ ਇਹ ਕਾਨੂੰਨ ਆ, ਇਹ ਸਰਕਾਰ ਨੂੰ ਤੁਰੰਤ ਵਾਪਸ ਲੈਣਾ ਚਾਹੀਦਾ। ਆਪਾਂ ਇਕੱਠੇ ਹੋ ਕੇ ਇਹ 'ਤੇ ਵੀ ਲੜਾਈ ਲੜਨੀ ਆ, ਕਿਉਂਕਿ ਇਹ ਪਾਸ ਹੋ ਚੁੱਕਾ ਵਾ। ਇੱਕ ਜਾਂ ਨੋਟੀਫਿਕੇਸ਼ਨ ਆ ਉਹ ਰਹਿੰਦਾ। ਆਪਾਂ ਉਹ ਸਰਕਾਰ ਨੂੰ ਮਜਬੂਰ ਕਰ ਦੇਣਾ ਕਿ ਇਹ ਜਿਹੜਾ ਨੋਟੀਫਿਕੇਸ਼ਨ ਆ ਲਾਗੂ ਨਾ ਕਰੇ, ਕਿਉਂਕਿ ਜਿਹੜੀ ਡਰਾਈਵਰੀ ਦੀ ਗੱਲ ਆ, ਇਹ ਇਕੱਲੇ ਜਿਹੜੇ ਡਰਾਈਵਰ ਜਿਹੜੇ ਗੱਡੀਆਂ ਲੈ ਕੇ ਜਾਂਦੇ ਕਿਰਾਏ 'ਤੇ ਕਰਦੇ ਆ, ਉਹਨਾਂ ਦੀ ਗੱਲ ਨਹੀਂ। ਇਹ ਜਿਹੜਾ ਡਰਾਈਵਰ ਆ, ਹਰ ਕੋਈ ਡਰਾਈਵਰ ਆ, ਆਪਾਂ ਸਾਰੇ ਡਰਾਈਵਰ ਆ, ਆਪਣੇ ਕੋਲ ਕੋਈ ਕੁਛ ਵੀ ਹੋ ਸਕਦਾ, ਕਿਤੇ ਐਕਸੀਡੈਂਟ ਵੀ ਹੋ ਸਕਦਾ, ਕਿਉਂਕਿ ਇਹ ਜਿਹੜੇ ਲੋਕ ਜਿਨ੍ਹਾਂ ਨੂੰ ਕੋਈ ਪੁੱਛ ਦੱਸ ਨਹੀਂ ਹੋਣੀ, ਫਿਰ ਜਿਹੜਾ ਕੋਈ ਬਿਲਕੁਲ ਘਰੋਂ ਨਿਕੰਮਾ, ਉਹਨਾਂ ਨੇ ਟਰੈਕਟਰ ਥੱਲੇ ਆਇਆ ਕਰਨਾ ਜਾਂ ਉਹਨਾਂ ਗੱਡੀਆਂ ਥੱਲੇ ਆਉਣਾ, ਕਿਉਂਕਿ ਪੈਸੇ ਬੜੇ ਆ। 10 ਲੱਖ ਦੀ ਸਜ਼ਾ, 7 ਲੱਖ ਰੁਪਈਆ ਜੁਰਮਾਨਾ। ਅਗਲੇ ਨੇ ਕਹਿਣਾ ਚੱਲ ਮੈਂ ਇਹਨਾਂ ਦੇ ਥੱਲੇ ਆ ਕੇ ਮਰਦਾ, ਆਪੇ ਹੀ ਦੇਣਗੇ ਕੁਛ ਨਾ ਕੁਛ। ਇਸ ਲਈ ਇਹ ਕਾਨੂੰਨ ਜਿਹੜਾ ਬਹੁਤ ਗੰਦਾ ਕਾਨੂੰਨ ਆ, ਇਸ ਦੀ ਅਸੀਂ ਡਟ ਕੇ ਵਿਰੋਧ ਕਰਦੇ ਹਾਂ। ਇਹ ਹੋਣੀ ਇੱਦਾਂ ਹੀ ਦੇਖਿਓ ਭਾਵਾਂ। ਇਸ ਤੋਂ ਇਲਾਵਾ ਜਿਹੜਾ ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਜਿਹੜੀ ਸੀਗੀ, ਉਹ ਲਾਗੂ ਇਹਨਾਂ ਨੇ ਨਹੀਂ ਕੀਤੀ। ਉਹ ਬੜੇ 2006 ਤੋਂ ਲਗਭਗ ਚੱਲ ਰਹੀ ਆ, ਉਹਨਾਂ ਨੇ ਜਾਂਚ ਵੀ ਕਰਾਈ ਸੀਗੀ, ਸਾਰਾ ਕੁਝ ਹੋਇਆ। ਉਹਦੇ ਉੱਤੇ ਜਿਹੜੀ ਕਣਕ ਦਾ ਰੇਟ ਆ, ਘੱਟੋ ਘੱਟ 4000-4500 ਰੁਪਈਆ ਰੇਟ ਬਣਦਾ। ਜਿਹੜਾ ਕਣਕ ਦਾ ਰੇਟ, ਝੋਨੇ ਦਾ ਰੇਟ ਆ, ਉਹ 3200-3300 ਰੁਪਈਆ ਬਣਦਾ। ਜਾਂ ਗੰਨੇ ਦਾ ਰੇਟ ਆ, ਉਹ ਕੋਈ 800-900 ਰੁਪਈਆ ਬਣਦਾ। ਇਸ ਕਰਕੇ ਇਹ ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਆ, ਇਹ ਆਪਾਂ ਲਾਗੂ ਕਰਵਾਉਣੀ ਆ। ਇਸ ਤੋਂ ਇਲਾਵਾ ਜਿਹੜੇ ਕਰਜ਼ਾ ਮਾਫੀ ਆ, ਅੱਜ ਕਿਸਾਨ ਜਿਹੜਾ ਉਹ ਸਾਡਾ ਖੁਦਕੁਸ਼ੀਆਂ ਕਰ ਰਿਹਾ। ਅਜੇ ਆਪਣੇ ਦੁਆਬੇ ਦੇ ਵਿੱਚ ਕੁਝ ਗੱਲ ਹੋ ਰਿਹਾ, ਮਾਲਵਾ ਜਿਹੜਾ ਉਹ ਕਰਜ਼ੇ ਥੱਲੇ ਦੱਬਿਆ ਪਿਆ, ਦੱਬਿਆ ਤੇ ਦਬਾਬਾ ਵੀ ਕਾਫੀ ਪਿਆ ਵਾ, ਪਰ ਫੇਰ ਵੀ ਕੋਈ ਮਾੜੇ ਮੋਟੇ ਬਾਹਰ ਬੂਰ ਜਾਣ ਨਾਲ ਕੋਈ ਥੋੜ੍ਹਾ ਸਾਹ ਨਿਕਲਦਾ ਵਾ। ਇਸ ਲਈ ਇਹ ਜਿਹੜੇ ਕਾਨੂੰਨ ਆ, ਇਹ ਸਰਕਾਰ ਨੇ ਜਿਹੜੇ ਮੰਨੇ ਸੀਗੇ, ਇਹ ਲਾਗੂ ਨਹੀਂ ਕੀਤੇ। ਇੱਕ ਜਿਹੜੀ ਉੱਥੇ ਆਪਣੇ ਯੂਪੀ ਦੇ ਵਿੱਚ ਲਖੀਮਪੁਰ ਜਿਹੜੀ ਸਾਡੇ ਜਿਹੜੇ ਜ਼ਿਮੀਂਦਾਰ ਸੀਗੇ, ਇਹ ਗੁੰਡਿਆਂ ਨੇ ਉਹਨਾਂ 'ਤੇ ਗੱਡੀਆਂ ਚਾੜ੍ਹ ਕੇ ਮਾਰਿਆ, ਸ਼ਰੇਆਮ ਧੱਕੇ ਨਾਲ ਮਾਰਿਆ। ਲੇਕਿਨ ਇਹ ਗੰਦੀ ਸਰਕਾਰ ਕੋਈ ਵੀ ਕਾਰਵਾਈ ਕਰਨ ਨੂੰ ਤਿਆਰ ਨਹੀਂ। ਇੱਦਾਂ ਹੀ ਹੋਰ ਵੀ ਜਿਹੜੀ ਬਾਨੋ ਦਾ ਕੇਸ ਸੀਗਾ, ਉਹਦੇ ਵਿੱਚ ਉਹ ਬਾਨੋ ਜਿਹੜੀ ਸੀਗੀ, ਉਹਦੇ ਨਾਲ ਬਲਾਤਕਾਰ ਕੀਤਾ, ਉਹਦੀ ਛੋਟੀ ਜਿਹੀ ਬੱਚੀ ਜਿਹੜੀ ਸੀਗੀ ਉਹਨੂੰ ਵੀ ਮਾਰ ਦਿੱਤਾ। ਉਹਦੇ ਵਿੱਚ ਜਿਹੜੀ ਸਜ਼ਾ ਸੀਗੀ, ਇਹਨਾਂ ਗੁੰਡਿਆਂ ਨੂੰ ਉਮਰ ਕੈਦ ਦੀ ਸਜ਼ਾ ਹੋਈ। ਲੇਕਿਨ ਇਹ ਕੇਂਦਰ ਸਰਕਾਰ ਨੇ ਏਡੀ ਮਾੜੀ ਤੇ ਨਿਕੰਮੀ ਸਰਕਾਰ ਆ, ਇਹਨੇ ਉਹਨਾਂ ਨੂੰ ਮਾਫੀ ਕਰਕੇ ਜੇਲ੍ਹ ਤੋਂ ਰਿਹਾ ਕੀਤਾ। ਲੇਕਿਨ ਉਹ ਤੇ ਧੰਨਵਾਦ ਕਰਦੇ ਹਾਂ ਕੋਰਟ ਦਾ, ਉਹਨਾਂ ਨੂੰ ਫੇਰ ਦੁਬਾਰਾ ਅਦਾਲਤ ਵਿੱਚ ਜਾਣਾ ਪਿਆ। ਇਹ ਇੱਥੋਂ ਆਪਾਂ ਕੀ ਸਮਝਦੇ ਹਾਂ ਵੀ ਇਹ ਤਾਂ ਗੁੰਡਿਆਂ ਦੀ ਸਰਕਾਰ ਆ। ਇਹਦੇ ਜਿਹੜੇ ਗੁੰਡੇ ਆ ਉਹਨਾਂ ਵਾਸਤੇ ਜਦੋਂ ਮਰਜ਼ੀ ਬੰਦਾ ਮਾਰਨ, ਜਦੋਂ ਮਰਜ਼ੀ ਰਿਹਾ ਹੋ ਜਾਣ। ਇਸ ਲਈ ਇਹ ਸਰਕਾਰ ਜਿਹੜੀ ਆ, ਤਗੜੇ ਹੋ ਜੋ, ਇਹਨਾਂ ਨੂੰ ਪੰਜਾਬ ਦੇ ਵਿੱਚ ਨਾ ਵੜਨ ਦਿਓ। ਇੱਕ ਆ ਹੋਰ ਅਸੀਂ ਦੁਖੀ ਸੀਗੇ ਇੱਕ ਅਕਾਲੀ ਦਲ ਤੋਂ ਤੇ ਇੱਕ ਕਾਂਗਰਸ ਤੋਂ, ਅਸੀਂ ਆ ਨਵਾਂ ਬਦਲਾਅ ਲੈਣ ਦਾ। ਆ ਜਿਹੜਾ ਹੈਗਾ ਡਰਾਮੇਬਾਜ਼ ਆ ਮੁੱਖ ਮੰਤਰੀ, ਜਿਹੜਾ ਜਿਹਨੂੰ ਭਗਵੰਤਾ ਕਹਿੰਦੇ ਆ, ਸਿੰਘ ਤਾਂ ਉਹਦਾ ਹੈ ਨਹੀਂ, ਭਗਵੰਤ ਨੂੰ ਮਗਰ ਥੋੜਾ ਮਾਨ ਕਹਿ ਦਿੰਦੇ ਆ। ਲੇਕਿਨ ਇਸ ਬੰਦੇ ਨੇ ਬੜੇ ਬੜੇ ਲੋਕਾਂ ਨੂੰ ਲਾਰੇ ਲਾਏ ਕਿ ਮੈਂ ਐਂ ਕਰ ਦੂੰਗਾ, ਮੈਂ ਜੋ ਕਰ ਦੂੰਗਾ, ਲੇਕਿਨ ਕਿਸਾਨ ਭਰਾਵੋ, ਸਾਥੀਓ, ਇਹਨਾਂ ਨੇ ਕੁਝ ਨਹੀਂ ਕੀਤਾ, ਨਾ ਇਹਨਾਂ ਨੇ ਕਰਨਾ। ਸਿਰਫ ਇਹ ਤੇ ਡਰਾਮੇਬਾਜ਼ ਆ, ਡਰਾਮੇਬਾਜ਼ ਕਰਦੀ ਆ। ਇੱਕ ਉਹਨਾਂ ਨੇ ਗਗਨਮਾਨ ਕਹਿੰਦੀ 5 ਮਿੰਟ ਦੇ ਵਿੱਚ MSP, 5 ਮਿੰਟ ਵਿੱਚ MSP। ਹੁਣ ਉਹਨੂੰ ਪੁੱਛੀਦਾ, ਉਹ ਕਹਿੰਦੀ ਸਾਡੀ ਗਲਤੀ ਸੀ, ਸਾਨੂੰ ਪਤਾ ਹੀ ਨਹੀਂ ਸੀ ਇੱਦਾਂ ਹੋਣੀ ਆ। ਇਸ ਲਈ ਜਿਹੜੇ ਮੀਟਰ ਆ, ਇਹ ਵੀ ਇੱਕ ਇਹਨਾਂ ਦਾ ਸੈਂਟਰ ਸਰਕਾਰ ਦੀ ਪਾਲਿਸੀ ਆ। 2020 ਦੇ ਵਿੱਚ ਇਹਨਾਂ ਨੇ ਇੱਕ ਬਿੱਲ ਪਾਸ ਕੀਤਾ ਬਿਜਲੀ ਬੋਰਡ ਦਾ, ਉਹਦੇ ਵਿੱਚ ਜਿਹੜੇ ਆ ਮੀਟਰ ਆ ਇਹ ਲੱਗਣੇ ਆ। ਅਸੀਂ ਇਹਦੇ SDO ਦਾ ਬਹੁਤ ਵਿਰੋਧ ਕੀਤਾ ਕਿ ਵੀ ਤੂੰ ਇਹ ਨਾ ਲਾ, ਪਰ ਇਹ ਡਰ ਤੇ ਗਿਆ, ਉਧਰ ਲਾਉਣੋਂ ਤੇ ਹਟ ਗਿਆ, ਪਰ ਅੰਦਰ ਖਾਤੇ ਫੇਰ ਇਹ ਲੋਕਾਂ ਨੂੰ ਥੋੜਾ ਡਰਾਉਂਦਾ ਧਮਕਾਉਂਦਾ ਵਾ। ਇੱਕ ਜੇ ਵੀ ਧਮਕਾਉਂਦਾ ਕਿ ਤੁਸੀਂ ਮੀਟਰ ਲਾਓ, ਨਹੀਂ ਤੇ ਤੁਹਾਡੇ ਛਾਪਾ ਪੈ ਜਾਊਗਾ। ਮੇਰੇ ਪਿੰਡ ਵੀ ਗਏ ਸੀਗੇ, ਅਸੀਂ ਉਦੋਂ ਭਜਾ ਦਿੱਤੇ ਸੀਗੇ। ਅਸੀਂ ਕਿਹਾ ਇਹ ਮੀਟਰ ਜਿਹੜੇ ਨਹੀਂ ਲਾਉਣ ਦੇਣੇ। ਸੋ ਪਿੰਡ ਵਿੱਚ ਵੀ ਜੇ ਚਿੱਪ ਵਾਲੇ ਮੀਟਰ ਆ, ਜਿਹੜੇ ਸਮਾਰਟ ਮੀਟਰ ਦਾ ਨਾਂ ਦਿੱਤਾ ਜਾਂਦਾ, ਇਹਦੇ ਵਿੱਚ ਤੁਸੀਂ ਦੇਖੋਗੇ ਇਹ ਤੇ ਏਅਰਟੈਲ ਦੀਆਂ ਨਾਲ ਸਮਝੌਤਾ ਹੋਇਆ, ਇਹ ਤੁਹਾਡੇ ਕੋਲ ਸਿਮ ਪੈਣੀ ਆ। ਜੇ ਅੱਧੀ ਰਾਤ ਨੂੰ ਪੈਸੇ ਮੁੱਕ ਗਏ ਤੇ ਤੁਹਾਡੇ ਅੱਧੀ ਰਾਤ ਨੂੰ ਜਿਹੜਾ ਮੀਟਰ ਆ ਉਹ ਬੰਦ ਹੋ ਜਾਣਾ। ਇਸ ਲਈ ਆਪਾਂ ਨੂੰ ਇਹ ਲੜਾਈ ਜਿਹੜੀ ਆ ਲੜਨੀ ਪੈਣੀ ਆ। ਇਹ SDO ਸਾਹਿਬ ਅੱਜ ਛੁੱਟੀ ਹੋਣੀ ਆ, ਨਹੀਂ ਤੇ ਇਹਨੂੰ ਦੱਸ ਦੇਣਾ ਚਾਹੁੰਦੇ ਆ ਕਿ ਤੇਰਾ ਅਸੀਂ ਪੂਰਾ ਜਲੂਸ ਕੱਢਾਂਗੇ ਜੇ ਤੂੰ ਬੰਦੇ ਦਾ ਪੁੱਤ ਨਾ ਬਣਿਆ। ਇੱਥੇ ਭ੍ਰਿਸ਼ਟਾਚਾਰ, ਮੈਨੂੰ ਕੱਲ੍ਹ ਇੱਕ ਰਜਿਸਟਰੀ ਕਰਾਉਣ ਦਾ ਮੌਕਾ ਮਿਲਿਆ ਮਹਿਤਪੁਰ ਦੇ ਵਿੱਚ। ਉਹ ਆਇਆ ਤਹਿਸੀਲਦਾਰ, ਪਹਿਲੋਂ ਤਾਂ ਮੀਟਿੰਗ ਚਲ ਗਿਆ, 2:30 ਵਜੇ ਆਇਆ, 2:30 ਵਜੇ ਆ ਕੇ ਉਹਨੇ ਰਜਿਸਟਰੀਆਂ ਕੀਤੀਆਂ ਤੇ ਸਾਈਨ ਨਹੀਂ ਕੀਤੇ। ਸਾਈਨ ਕਰਨ ਲੱਗਾ, ਭੱਜ ਭੱਜ ਤੁਰਿਆ ਗੱਡੀ ਵਿੱਚ। ਮੇਰੀ ਵੀ ਇੱਕ ਰਜਿਸਟਰੀ ਸੀਗੀ, ਮੈਂ ਉਹਨੂੰ ਕਿਹਾ ਰਜਿਸਟਰੀਆਂ ਸਾਈਨ ਕਰਕੇ ਜਾ, ਕਹਿੰਦਾ ਮੈਂ ਮੁੜ ਕੇ ਆਉਣਾ। ਉਹ ਅੱਜ ਆਉਂਦਾ ਸੀ ਮੁੜ ਕੇ ਬੁੱਧਵਾਰ ਦਾ। ਹੁਣ ਮੈਂ ਕਿਹਾ ਸੋਮਵਾਰ ਆਊਗਾ, ਜਿਹਨੂੰ ਜਿਹੜਾ ਪੈਸਾ ਦੇਈ ਜਾਊਗਾ ਉਹਦੇ ਸਾਈਨ ਕਰੀ ਜਾਊਗਾ, ਜਿਹੜਾ ਕੋਈ ਪੈਸਾ ਨਹੀਂ ਦਊਗਾ ਉਹ ਰਜਿਸਟਰੀਆਂ ਉੱਦਾਂ ਪਈਆਂ ਰਹਿਣਗੀਆਂ। ਪਰ ਮੈਂ ਤਾਂ ਕੋ ਗੱਡੀ ਘੇਰ ਲਈ ਸੀਗੀ, ਜ਼ਿਮੀਂਦਾਰ ਸਾਡੇ ਲੋਕ ਜਿਹੜੇ ਆ ਉਹ ਤੁਰਦੇ ਨਹੀਂ। ਮੈਂ ਕਿਹਾ ਆਓ ਆਪਾਂ ਇੱਥੇ ਹੁਣੇ ਸਾਰੇ ਸਾਈਨ ਕਰਾ ਕੇ ਛੱਡਾਂਗੇ। ਤੇ ਇਸ ਲਈ ਆਪਾਂ ਨੂੰ ਸਾਰਿਆਂ ਨੂੰ ਇਕੱਠੇ ਹੋਣਾ ਚਾਹੀਦਾ। ਮੈਂ ਅੱਜ ਜਿਹੜੇ ਆਪਣੇ ਆਪਣੇ ਵੀ ਭਰਾ ਵਾ, ਡਰਾਈਵਰ ਭਰਾ ਵਾ, ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਉਹਨਾਂ ਨੂੰ ਮੈਂ ਪ੍ਰਿਤਪਾਲ ਸਿੰਘ ਨੂੰ ਮੈਂ ਬੇਨਤੀ ਕੀਤੀ ਸੀ, ਮੈਂ ਕਿਹਾ ਯਾਰ ਸਾਰਿਆਂ ਨੂੰ ਕਿਹੋ ਉਹ ਜ਼ਰੂਰ ਆਉਣ।
ਕਿਉਂਕਿ ਉਹਨਾਂ ਦਾ ਮਸਲਾ ਨਹੀਂ ਆ ਸਾਰਾ, ਸਾਡਾ ਸਾਰਿਆਂ ਦਾ ਮਸਲਾ। ਆਪਾਂ ਇਹਨੂੰ ਤਗੜੇ ਹੋ ਕੇ ਹੱਲ ਕਰਨਾ। ਇਹ ਲੜਾਈ ਇਕੱਲੀ ਉਹਨਾਂ ਦੀ ਨਹੀਂ, ਇਹ ਲੜਾਈ ਸਾਰਿਆਂ ਦੀ, ਸਾਡੀ ਆਪਣੀ ਲੜਾਈ ਆ। ਆਪਾਂ ਇਹਨੂੰ ਲੜਾਂਗੇ, ਉਹ ਲੜਾਂਗੇ, ਉਹ ਜੋ ਵੀ ਕੁਝ ਕਰਨਾ ਪਊ ਆਪਾਂ ਕਰਾਂਗੇ। ਆਪਾਂ ਇਹ ਕਾਨੂੰਨ ਜਿਹੜਾ ਇਹਨੂੰ ਵਾਪਸ ਕਰਾ ਕੇ ਦਮ ਲਵਾਂਗੇ। ਇਸ ਲਈ ਘਬਰਾਉਣ ਦੀ ਲੋੜ ਨਹੀਂ, ਕਿਉਂਕਿ ਕਾਨੂੰਨ ਇਹ ਸਾਰਿਆਂ ਵਾਸਤੇ ਹੀ ਆ, ਕੋਈ ਵੀ ਡਰਾਈਵਰ ਉਹਨਾਂ ਵਾਸਤੇ ਆ। ਹੋਰ ਵੀ ਜਿਹੜੀਆਂ ਛੋਟੀਆਂ ਛੋਟੀਆਂ ਮੰਗਾਂ, ਜਿੱਦਾਂ ਬਿਜਲੀ ਦੇ ਆ ਜਿਹੜੇ ਕੱਟ ਲੱਗਦੇ ਆ, ਗੁਰਨਾਮ ਸਿੰਘ ਦੱਸਿਆ, ਆਪਾਂ ਇਹਨਾਂ ਵੀ ਕਿਤੇ ਇਹਨੂੰ ਮਿਲਣਾ ਪੈਣਾ, ਇਹਨੂੰ ਦੱਸਣਾ ਪੈਣਾ ਵੀ ਇਹ ਕੱਟ ਤੇਰੇ ਇਹਦਾ ਕੀ ਕਾਰਨ ਆ। ਜਦੋਂ ਰੋਟੀ ਦਾ ਟਾਈਮ ਹੁੰਦਾ ਉਦੋਂ ਕੱਟ ਲੱਗ ਜਾਂਦਾ, ਜਦੋਂ ਰਾਤ ਨੂੰ ਲੋਕੀ ਸੌਂ ਜਾਂਦੇ ਆ ਉਦੋਂ ਮੈਂ ਬਿਜਲੀ ਛੱਡ ਦਿੰਦਾ। ਇਹ ਸਾਰੇ ਲੁਟੇਰੇ ਇਕੱਠੇ ਹੋਏ ਆ। ਇਹ ਪ੍ਰਸ਼ਾਸਕ ਜਿਹੜਾ ਇੰਨਾ ਗੰਦਾ, ਇੰਨਾ ਭ੍ਰਿਸ਼ਟਾਚਾਰ, ਬੜੀ ਆਸ ਸੀ ਲੋਕਾਂ ਨੂੰ ਵੀ ਜਦੋਂ ਸਰਕਾਰ ਆਊ ਸ਼ਾਇਦ ਭ੍ਰਿਸ਼ਟਾਚਾਰ ਖਤਮ ਹੋ ਜਾਊਗਾ। ਅੱਜ ਉਹ ਨਸ਼ਿਆਂ ਦੀ ਗੱਲ ਕਰ ਲਓ, ਸਾਡੇ ਨੌਜਵਾਨ ਨਸ਼ਿਆਂ ਦੇ ਨਾਲ ਮਾਵਾਂ ਦੇ ਪੁੱਤ ਜਿਹੜੇ ਆ ਉਹ ਮਰ ਰਹੇ ਆ। ਅੱਜ ਆ ਕੇ ਖਬਰ, ਅੱਜ ਜ਼ਮਾਨਤ ਹੋਈ ਆ, ਲੱਖੇ ਭਾਨੇ ਦੀ ਵੀ ਜ਼ਮਾਨਤ ਹੋ ਗਈ ਆ ਸਵੇਰੇ ਕੱਲ੍ਹ। ਲੇਕਿਨ ਉਹ ਬੰਦਾ ਵਧੀਆ ਕੰਮ ਕਰਦਾ ਸੀਗਾ, ਉਹ ਲੋਕਾਂ ਦੇ ਪੈਸੇ ਦਵਾਉਂਦਾ ਸੀ, ਕਦੀ ਕਿਸੇ ਕੋਲ ਨੇ ਪੈਸਾ ਨਹੀਂ ਲਿਆ। ਲੋਕੀ ਤਾਂ ਮਗਰ ਮਗਰ ਤੁਰੇ ਫਿਰਦੇ ਸੀ ਪੈਸੇ ਦੇਣ, ਲੇਕਿਨ ਕਰੋੜਾਂ ਰੁਪਈਏ ਉਹਨੇ ਦਵਾਏ ਆ। ਇਹੋ ਜਿਹੇ ਬੰਦਿਆਂ ਨੂੰ ਇਹਨੇ ਜਿਹੜਾ ਨਵਾਂ ਮੁੱਖ ਮੰਤਰੀ ਬਣਿਆ, ਜਿਹਨੂੰ ਆਪਾਂ ਕੀ ਕਹਿ ਸਕੀਏ, ਜਿਹੜਾ ਕਿ ਬਹੁਤ ਨਿਕੰਮਾ ਮੁੱਖ ਮੰਤਰੀ ਆ, ਇਹਨੇ ਭਾਨੇ ਨੂੰ ਦੇ ਉੱਤੇ ਜਿਹੜਾ ਬਰਫ਼ ਵਾਲਾ ਪਾਣੀ ਪਾ ਕੇ ਉਹਨੂੰ ਮਨਾਉਂਦਾ ਰਿਹਾ, ਤੂੰ ਕਹਿ ਦੇ ਕਿ ਮੈਂ ਤੇਰੇ ਵਿਰੁੱਧ ਨਹੀਂ ਬੋਲਦਾ। ਜਿਹੜਾ ਵੀ ਉਹਦੇ ਵਿਰੁੱਧ ਬੋਲਦਾ ਉਹ ਇੱਦਾਂ ਦੀ ਹਰਕਤਾਂ ਕਰਦਾ। ਭਗਵੰਤ ਮਾਨਾ, ਸਾਨੂੰ ਤੇਰਾ ਕੋਈ ਡਰ ਨਹੀਂ, ਕੋਈ ਗੱਲ ਨਹੀਂ, ਜੇ ਤੂੰ ਜੋ ਕਰਨਾ ਕਰ ਲਈ। ਅਸੀਂ ਲੋਕਾਂ ਦੇ ਨਾਲ ਖੜ੍ਹੇ ਹਾਂ, ਕਿਸਾਨਾਂ ਨਾਲ ਖੜ੍ਹੇ ਹਾਂ, ਮਜ਼ਦੂਰਾਂ ਨਾਲ ਖੜ੍ਹੇ ਹਾਂ, ਡਰਾਈਵਰਾਂ ਨਾਲ ਖੜ੍ਹੇ ਹਾਂ, ਹਰ ਬੰਦੇ ਨਾਲ ਅਸੀਂ ਜਿੰਨਾ ਵੀ ਧੱਕਾ ਹੋਇਆ ਉਹਨਾਂ ਖੜ੍ਹੇ ਹਾਂ। ਇਸ ਲਈ ਅਸੀਂ ਜਿਹੜੇ ਆਪਾਂ ਮੈਂ ਸਾਰਿਆਂ ਦਾ ਫੇਰ ਮੈਂ ਦੁਬਾਰਾ ਜਿਹੜੇ ਮੇਰੇ ਵੀ ਟਰੈਕਟਰ ਲਾ ਕੇ ਆਏ ਆ, ਮੈਨੂੰ ਬੜਾ ਕਰਦੇ ਸੀ ਧੰਜੂ ਸਾਹਿਬ ਵੀ ਤੁਸੀਂ ਛੇਤੀ ਆ ਜਾਓ। ਹੁਣ ਮੇਰੇ ਪਿੰਡ ਟਰੈਕਟਰ 15-16 ਟਰੈਕਟਰ ਸੀ ਆਉਣੇ, ਉਹ ਕਈ ਸਟਾਰਟ ਨਹੀਂ ਹੁੰਦੇ, ਉਹਨਾਂ ਨੂੰ ਸਟਾਰਟ ਵੀ ਕਰਨਾ ਪਿਆ, ਇਸ ਲਈ ਵੀ ਟਾਈਮ ਲੱਗਦਾ, ਥੋੜ੍ਹਾ ਜਿਹਾ ਲੇਟ ਹੋ ਗਏ ਸੀਗੇ। ਔਰ ਮੈਂ ਦੁਬਾਰਾ ਸਾਰੇ ਜਿੰਨੇ ਵੀ ਮੇਰੇ ਭਰਾ ਇੱਥੇ ਆਏ ਆ, ਮੈਂ ਸਾਰਿਆਂ ਦਾ ਵਾਰ-ਵਾਰ ਧੰਨਵਾਦ ਕਰਦਾ। ਔਰ ਮੈਂ ਤੁਹਾਨੂੰ ਵਿਸ਼ਵਾਸ ਦਿਵਾਉਂਦਾ, ਤੁਸੀਂ ਮੈਨੂੰ ਅੱਧੀ ਰਾਤ ਨੂੰ ਮੇਰੇ ਕੋਲ ਨੰਬਰ ਲੈ ਲਿਓ, ਅੱਧੀ ਰਾਤ ਨੂੰ ਫੋਨ ਕਰੋਗੇ, ਮੈਂ ਅੱਧੀ ਰਾਤ ਵੀ ਤੁਹਾਡੇ ਨਾਲ ਹਾਜ਼ਰ ਹੋਊਂਗਾ, ਸਾਰੇ ਜਥੇਬੰਦੀ ਤੁਹਾਡੇ ਨਾਲ ਹਾਜ਼ਰ ਹੋਊਗੀ। ਮੈਂ ਇੱਕ ਦਿਨ ਇੱਥੇ ਲਾਈਟ ਨਹੀਂ ਸੀ ਆਉਂਦੀ, ਕੋਈ ਰਾਮੇਵਾਲ ਦੇ, ਕੁਛ ਮੰਡਿਆਲੇ ਦੇ ਜ਼ਿਮੀਂਦਾਰ, ਸਾਰੇ ਰਾਮੂਵਾਲ ਦੇ ਬੰਦੇ ਆਏ ਸੀਗੇ, ਮੈਨੂੰ ਕਹਿੰਦੇ ਯਾਰ ਲਾਈਟ ਹੈ ਨਹੀਂ। ਮੈਂ ਇੱਥੇ 10, 10:30 ਵਜੇ ਇੱਥੇ ਪਹੁੰਚਿਆ, ਅਸੀਂ ਉਹ ਲਾਈਟ ਜਿਹੜੀ ਚਾਲੂ ਕਰਵਾਈ। ਹੋਰ ਵੀ ਮੁੱਦੇ ਜਿਹੜੇ ਅੱਜ ਗੰਨੇ ਦਾ ਮੁੱਦਾ ਵਾ, ਗੰਨੇ ਦੀਆਂ ਪਰਚੀਆਂ ਜਿਹੜੀਆਂ ਸੀਗੀਆਂ, ਅਸੀਂ ਇੱਥੇ GM ਨੂੰ ਤੇ ਜਿਹੜਾ ਮੁੱਖ ਗੰਨਾ ਵਿਕਾਸ ਅਫਸਰ ਆ ਉਹਨੂੰ ਮਿਲੇ ਸੀਗੇ, ਔਰ ਉਹਨੂੰ ਇਹ ਗੱਲ ਕਹੀ ਸੀ ਵੀ ਤੂੰ ਇੱਦਾਂ ਕਰ ਜਿਹੜਾ ਆਊਟ ਏਰੀਆ ਉਹਨੂੰ ਬੰਦ ਕਰ ਦੇ, ਜਿਹੜਾ ਗੇਟ ਆ ਉਹਨੂੰ ਤੂੰ 10 ਦਿਨ ਚਲਾ, 10 ਦਿਨਾਂ ਵਿੱਚ ਤੇਰਾ ਬਾਅਦ ਦੇ ਵਿੱਚ ਤੂੰ ਪੰਜ ਪੰਜ ਪਰਚੀਆਂ ਛੱਡਣੀਆਂ ਹੋਣਗੀਆਂ, ਔਰ ਦੀਆਂ ਛੱਡਣੀਆਂ ਰੋਜ਼ ਦੀਆਂ। ਲੇਕਿਨ ਉਹਨਾਂ ਨੇ ਕੀ ਕੀਤਾ? ਸਾਡੇ ਨਾਲ ਵਾਅਦਾ ਕਰਕੇ, ਲਿਖਤੀ ਵਾਅਦਾ ਕਰਕੇ ਸਾਡੇ ਤੋਂ ਮੁੱਕਰ ਗਏ। ਉਹਨਾਂ ਨੇ ਫੇਰ ਪਰਚੀਆਂ ਜਿਹੜੀਆਂ ਸੀਗੀਆਂ ਉਹ 2 ਦਿਨਾਂ ਵਿੱਚ 15-16 ਪਰਚੀਆਂ ਛੱਡ ਦਿੱਤੀਆਂ। ਲੇਕਿਨ ਅਸੀਂ ਉਹਨਾਂ ਜਾ ਕੇ ਪੂਰਾ ਜਲੂਸ ਕੱਢਿਆ ਔਰ ਧਰਨਾ ਦਿੱਤਾ। ਅੱਜ ਦੋ ਬੰਦਿਆਂ ਦੀ ਉਹਨਾਂ ਦੀ ਅਸੀਂ ਬਦਲੀ ਵੀ ਕਰਵਾਈ। ਅੱਜ ਵੀ ਮੈਂ ਇਸ ਵੀ ਮੁੱਦੇ ਤੇ ਮੈਂ ਕਿਸਾਨਾਂ ਦੇ ਨਾਲ ਮੈਂ ਉਹਨੂੰ ਅੱਜ ਵਾਰਨਿੰਗ ਦੇਣਾ, GM ਨੂੰ ਵਾਰਨਿੰਗ ਦੇਣਾ ਕਿ ਤੂੰ ਬੰਦੇ ਦਾ ਪੁੱਤ ਬਣ ਜਾ। ਜੇ ਤੂੰ ਕੋਈ ਪਰਚੀ ਆਊਟ ਏਰੀਏ ਦੀ 15 ਫਰਵਰੀ ਤੱਕ ਛੱਡੀ ਤੇ ਤੇਰਾ ਅਸੀਂ ਜਲੂਸ ਕੱਢਾਂਗੇ। ਇਸ ਲਈ ਕਿਸਾਨਾਂ ਦੇ ਨਾਲ ਖੜੇ ਹਾਂ ਔਰ ਮਜ਼ਦੂਰਾਂ ਨਾਲ ਖੜੇ ਹਾਂ, ਹਰ ਇੱਕ ਦੇ ਨਾਲ ਖੜੇ ਹਾਂ। ਕੋਈ ਵੀ ਬੰਦਾ ਸਾਨੂੰ ਜਿਹੜਾ ਕੋਈ ਵੀ ਆਵਾਜ਼ ਮਾਰੂਗਾ, ਅਸੀਂ ਵਪਾਰੀ ਹੋਵੇ, ਕੁਝ ਵੀ ਹੋਵੇ, ਅਸੀਂ ਉਹ ਨਾਲ ਜੇ ਧੱਕਾ ਹੁੰਦਾ ਉਹ ਨਾਲ ਖੜਾਂਗੇ। ਇਹਨਾਂ ਕਹਿੰਦਾ ਮੈਂ ਖਿਮਾ ਜਾਚਕ ਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੂਜੇ ਲੋਕ ਵੀਡੀਓ ਕਰ ਲਾ।